SGPC ਵਾਲੇ ਪਾਸੇ ਨੂੰ ਚੱਲੀਏ। ਇੱਕ ਵਾਰੀ ਫੇਰ ਤੋਂ ਡੇਰਾ ਮੁਖੀ ਦੀ ਚਰਚਾ ਹੋਈ ਹੈ, ਉਹ ਫੇਰ ਗੱਲਬਾਤ ਉਹਦੀ ਸ਼ੁਰੂ ਹੋਈ ਹੈ। ਇੱਕ ਉਹਦੇ ਖਿਲਾਫ ਕਹਿ ਲਓ ਖਿਲਾਫਤ ਹੋਈ ਹੈ, ਪਰ ਹੋਈ ਬੜੇ ਟਾਈਮ ਬਾਅਦ ਹੈ, ਗੱਲ ਬਹੁਤ ਪੁਰਾਣੀ ਸੀ। ਹੁਣ ਇਹ ਮੁੱਦਾ ਕਿਵੇਂ ਦੁਬਾਰਾ ਚਰਚਾ ਦੇ ਵਿੱਚ ਆਇਆ ਜੀ?
ਵੇਖੋ, ਕੱਲ ਪਤਾ ਲੱਗਦਾ ਕਿ SGPC ਨੇ High Court ਦੇ ਵਿੱਚ ਪਹੁੰਚ ਕੀਤੀ ਆ। High Court 'ਚ ਪਹੁੰਚ ਕੀਤੀ ਆ ਕਿ ਜਿਹੜਾ ਉਹ ਬਠਿੰਡੇ ਵਾਲਾ ਮਾਮਲਾ ਸੀਗਾ, ਪਹਿਲਾਂ ਤੇ ਥੋੜਾ ਜਿਹਾ ਉਹਦੇ ਬੈਕਗ੍ਰਾਉਂਡ 'ਚ ਚਲੇ ਜਾਓ।
ਜੀ। ਹੂੰ।
2007 'ਚ ਸਲਾਬਤਪੁਰਾ ਆ ਜਿਹੜਾ ਰਾਮਪੁਰਾ ਫੂਲ ਦੇ ਲਾਗੇ ਡੇਰਾ ਇਹਨਾਂ ਦਾ, ਜਿਹੜਾ ਇਹਨਾਂ ਦਾ ਸਰਸੇ ਤੋਂ ਬਾਅਦ ਸ਼ਾਇਦ ਦੂਜੇ ਨੰਬਰ ਦਾ ਵੱਡਾ ਡੇਰਾ ਹੈ।
ਜੀ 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 ਬਿਲਕੁਲ, ਹੂੰ।
ਸਲਾਬਤਪੁਰੇ ਦੇ ਵਿੱਚ ਇੱਕ ਸਮਾਗਮ ਦੀ ਤਸਵੀਰ ਜਿਹੜੀ ਸੀਗੀ ਇਹਨਾਂ ਦੀ, ਉਹ ਬਾਹਰ ਆ ਗਈ। ਦੋਸ਼ ਲੱਗਾ ਗੁਰੂ ਸਾਹਿਬ ਦੀ ਸਾਂਗ ਲਾਉਣ ਦਾ।
ਜੀ।
ਉਦੋਂ ਪਹਿਲਾਂ ਕੀ ਹੋਇਆ ਸੀਗਾ ਕਿ ਇਹਨਾਂ ਨੇ ਅਕਾਲੀਆਂ ਨੂੰ ਹਾਂ ਕਰਕੇ ਵੋਟ ਪਾਤੀ ਸੀ ਕਾਂਗਰਸੀਆਂ ਨੂੰ,
ਹੂੰ।
ਜਿਹੜੇ ਮਤਲਬ ਕਿ ਹੁਣ ਰਾਜਨੀਤਿਕ ਸੋਚ ਜਿਹੜੀ ਹੈ ਰੱਖਦੇ, ਇਹਨਾਂ ਸਮਿਆਂ 'ਚ ਰੁਚੀ ਰੱਖਦੇ ਆ, ਮੈਂ ਉਹਨਾਂ ਵਾਸਤੇ ਦੱਸ ਰਿਹਾ ਕਿਉਂਕਿ ਅਸੀਂ ਉਹਨਾਂ ਗਤੀਵਿਧੀਆਂ 'ਚ ਵੀ ਸ਼ਾਮਲ ਸੀ।
ਜੀ। ਹੂੰ। ਜੀ।
ਤਾਂ ਚਲੋ ਟਕਰਾਅ ਸ਼ੁਰੂ ਹੋ ਗਿਆ।
ਹੂੰ।
ਅਸੀਂ ਖੁਦ ਸੜਕਾਂ ਤੇ ਸੀਗੇ ਉਸ ਵੇਲੇ।
ਜੀ ਜੀ।
ਤਾਂ ਗੱਲ ਇਹ ਆ ਕਿ ਅੱਖੀਂ ਵੇਖਿਆਂ ਦੀ ਗੱਲ ਇਹ ਆ ਕਿ ਸਾਨੂੰ ਸਾਰਾ ਕੁਝ ਜਿਹੜਾ ਮੁਹੱਈਆ ਹੋ ਰਿਹਾ ਸੀ ਉਹ ਇੱਕ ਆਪਣੇ ਏਰੀਏ ਦੇ ਵੱਡੇ ਅਕਾਲੀ ਲੀਡਰ, ਮੈਂ ਨਾਮ ਹੀ ਲੈ ਦਿੰਦਾ, ਸੰਸਾਰ 'ਚ ਨਹੀਂ ਹੋਇਆ ਇਸ ਟਾਈਮ, ਕਿ ਉਹਨਾਂ ਵੱਲੋਂ ਕਰਵਾਇਆ ਜਾ ਰਿਹਾ ਸੀਗਾ।
ਹੂੰ। ਜੀ।
ਤਾਂ ਮਤਲਬ ਕਿ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਲੀਕ ਖਿੱਚੀ ਗਈ।
ਹੂੰ।
ਡੇਰਾ ਸਿਰਸਾ ਤੇ ਸਿੱਖ ਆਹਮੋ ਸਾਹਮਣੇ ਹੋ ਗਏ। ਇਸੇ ਹੀ ਦੌਰ ਦੇ ਵਿੱਚ ਜਿਨ੍ਹਾਂ ਨੂੰ ਯਾਦ ਹੋਏਗਾ, ਖਾਸ ਤੌਰ ਤੇ ਬਠਿੰਡਵੀ ਨੇ ਜਿਹੜੇ, ਕਿ ਸੈਕਟਰੀਏਟ ਦੇ ਵਿੱਚ ਬਹੁਤ ਜ਼ਿਆਦਾ ਹਿੰਸਾ ਹੋਈ ਸੀ, ਬਹੁਤ ਭੰਨਤੋੜ ਕੀਤੀ ਸੀ ਪ੍ਰੇਮੀਆਂ ਨੇ।
ਜੀ, ਹੂੰ। ਜੀ।
ਉਹ ਕਿਉਂ? ਕਿਉਂਕਿ ਇੱਕ ਪਰਚਾ ਦਰਜ ਕਰ ਲਿਆ ਗਿਆ ਸੀਗਾ ਗੁਰੂ ਸਾਹਿਬ ਦੀ ਸਾਂਗ ਲਾਉਣ ਦੇ ਦੋਸ਼ ਹੇਠ।
ਹੂੰ ਹੂੰ ਬਿਲਕੁਲ।
ਇਹ ਮੈਟਰ ਇੱਥੋਂ ਤੁਰਦਾ ਹੈ।
ਜੀ।
ਅਚਾਨਕ ਕੀ ਹੁੰਦਾ ਹੈ ਕਿ ਇੱਕ ਕੈਂਸਲੇਸ਼ਨ ਰਿਪੋਰਟ ਜਿਹੜੀ ਹੈ ਉਹ ਪੈ ਜਾਂਦੀ ਹੈ, ਜਿਹਦੇ ਬਾਰੇ ਅਕਲੇਰ ਨੇ ਕਥਿਤ ਤੌਰ ਤੇ ਦਾਅਵਾ ਕੀਤਾ ਸੀਗਾ ਕਿ ਉਦੋਂ ਪਹਿਲਾਂ ਸੈਟਿੰਗ ਹੋ ਗਈ ਤਾਂ ਕੈਂਸਲੇਸ਼ਨ ਰਿਪੋਰਟ ਜਿਹੜੀ ਸੀਗੀ ਉਹ ਤਦ ਪਾਈ ਹੈ, ਤਦ ਮੂਵ ਹੋਈ ਆ।
ਹੂੰ। ਜੀ। ਹੂੰ ਹੂੰ।
ਉਹ ਘਟਨਾਕ੍ਰਮ ਕਿਵੇਂ ਹੋਇਆ? ਉਹਦੇ ਵਿੱਚ ਕੀ ਸੀਗਾ ਕਿ ਪੰਜਾਬ ਸਰਕਾਰ ਸ਼ਾਇਦ ਮੂਵ ਹੋਈ ਸੀਗੀ। ਇਹ ਗੱਲ ਮੈਂ ਜਿਹੜਾ ਇਹਦੇ ਵਿੱਚ ਸ਼ਿਕਾਇਤ ਕਰਤਾ ਸੀਗਾ ਮੁੱਖ ਤੌਰ ਤੇ ਰਜਿੰਦਰ ਸਿੰਘ ਸਿੱਧੂ, ਇਹ ਕਾਉਂਸਲਰ ਸਨ, ਅਕਾਲੀ ਸੀਗੇ।
ਜੀ। ਹੂੰ।
ਮੈਂ ਇਹਨਾਂ ਦੇ ਬਿਹਾਫ ਤੇ ਦੱਸ ਰਿਹਾ, ਮੈਂ ਇਹਨਾਂ ਦੇ ਨਾਲ ਅੱਜ ਗੱਲ ਵੀ ਕੀਤੀ ਸੀ ਇਸ ਚੀਜ਼ ਦੀ ਪੁਸ਼ਟੀ ਕਰਵਾਉਣ ਵਾਸਤੇ।
ਜੀ ਜੀ।
ਇਹ ਦੱਸਦੇ ਆ ਕਿ High Court ਦੇ ਵਿੱਚ ਇਹਨਾਂ ਨੇ ਕੈਂਸਲੇਸ਼ਨ ਜਿਹੜੀ ਆ ਉਹ ਪਾਉਣ ਦਾ ਯਤਨ ਕੀਤਾ। High Court ਨੇ ਇਹਨਾਂ ਦੀ ਪਟੀਸ਼ਨ ਰੱਦ ਕਰਨੀ ਸੀ, ਉਸ ਤੋਂ ਪਹਿਲਾਂ ਇਹਨਾਂ ਨੇ ਪਟੀਸ਼ਨ ਚੁੱਕ ਲਈ, ਵਾਪਸ ਆ ਗਿਆ ਸੈਸ਼ਨ ਕੋਰਟ 'ਚ ਮਾਮਲਾ, ਸਮਨਿੰਗ ਵਗੈਰਾ ਹੋ ਗਈ।
ਜੀ। ਹੂੰ।
ਪਰ ਹੁੰਦਾ ਕੀ ਹੈ ਕਿ ਇੱਕ ਜੱਜ ਦੀ ਬਦਲੀ ਹੁੰਦੀ ਹੈ, ਉਸ ਤੋਂ ਬਾਅਦ ਜਿਹੜਾ ਐਡੀਸ਼ਨਲ Sessions Judge ਸੀਗਾ ਜਿਹੜਾ, ਉਹ ਇਸ ਕੈਂਸਲੇਸ਼ਨ ਰਿਪੋਰਟ ਨੂੰ ਮਨਜ਼ੂਰ ਕਰ ਲੈਂਦਾ ਹੈ।
ਉਸ ਤੋਂ ਬਾਅਦ ਇਹ ਜਿਹੜਾ ਰਜਿੰਦਰ ਸਿੰਘ ਸ਼ਿਕਾਇਤਕਰਤਾ ਸੀਗਾ, ਇਹ ਫੇਰ High Court 'ਚ ਜਾਂਦਾ ਹੈ।
ਜੀ।
ਇਹ ਗੱਲ ਸ਼ਾਇਦ ਕੋਈ 2016 ਜਾਂ 17 ਦੀ ਹੈ, ਯਾਨੀ ਲੰਮਾ ਸਮਾਂ ਉਹ ਚੁੱਪ ਰਹਿੰਦਾ ਸ਼ਿਕਾਇਤਕਰਤਾ।
ਹੂੰ ਹੂੰ ਜੀ ਜੀ।
ਸ਼ਿਕਾਇਤਕਰਤਾ ਨੂੰ ਮੈਂ ਇਹੀ ਸਵਾਲ ਕੀਤਾ ਕਿ ਭਾਈ ਸਾਹਿਬ, ਤੁਸੀਂ ਇੰਨੀ ਦੇਰ ਚੁੱਪ ਕਿਉਂ ਰਹੇ?
ਹੂੰ।
ਉਹ ਕਹਿੰਦੇ ਜੀ ਮੇਰੀ ਕਿਸੇ ਨੇ ਸੁਣੀ ਨਹੀਂ, ਨਾ ਸਿੱਖ ਜਥੇਬੰਦੀਆਂ ਮੇਰੇ ਨਾਲ ਖਲੋਤੀਆਂ, ਨਾ ਕੋਈ ਹੋਰ ਸਪੋਰਟ ਸੀ, ਅਕਾਲੀਆਂ ਦਾ ਰਾਜ ਸੀ ਤੇ ਮੈਂ ਫਿਰ ਕੀ ਕਰਦਾ।
ਜੀ। ਹੂੰ। ਜੀ।
ਯਾਨੀ ਜਦੋਂ ਅਕਾਲੀਆਂ ਦਾ ਡਾਊਨਫਾਲ ਹੋ ਗਿਆ, ਇਹ High Court 'ਚ ਜਾਂਦੇ ਆ ਇਸ ਕੈਂਸਲੇਸ਼ਨ ਜਾਂ ਸਾਰੇ ਇਸ ਘਟਨਾਕ੍ਰਮ ਦੇ ਉਲਟ।
ਫੇਰ ਉਹਨੇ ਦੁਬਾਰਾ ਜੀ ਜੀ। ਹੂੰ ਹੂੰ
ਹੁਣ ਕਮਾਲ ਦੀ ਗੱਲ ਇਹ ਹੈ ਕਿ ਇਸ ਸ਼ਿਕਾਇਤਕਰਤਾ ਦੇ ਖਿਲਾਫ ਵੀ ਇੱਕ ਮੁਕੱਦਮਾ ਦਰਜ ਹੁੰਦਾ ਹੈ।
ਜੀ।
ਇੱਕ ਕੁੜੀ ਸੀ ਸ਼ਾਇਦ ਜੋਧਪੁਰ ਦੀ,
ਹੂੰ।
ਉਹ ਕਹਿ ਲਓ ਕਿ ਜ਼ਹਿਰ ਪੀ ਕੇ ਮਰ ਜਾਂਦੀ ਆ ਇੱਕ ਪਾਰਕ 'ਚ।
ਜੀ। ਹੂੰ।
ਉਸ ਤੋਂ ਬਾਅਦ ਇੱਕ ਕਥਿਤ ਆਡੀਓ ਵਾਇਰਲ ਹੁੰਦੀ ਆ, ਜਿਹੜੀ ਇਸੇ ਸ਼ਿਕਾਇਤਕਰਤਾ ਯਾਨੀ ਸਿੱਧੂ ਦੀ ਦੱਸੀ ਗਈ, ਜਿਹਦੇ 'ਚ ਕਾਫੀ ਤਲਖੀ ਹੁੰਦੀ ਆ।
ਹੂੰ। ਜੀ ਜੀ।
ਚਲੋ ਗੱਲ ਕੁਝ ਪਰਸਨਲ ਦੱਸੀ ਗਈ ਉਸ ਟਾਈਮ। ਤਾਂ ਜਿਹੜੇ ਰਜਿੰਦਰ ਸਿੰਘ ਸਿੱਧੂ ਸ਼ਿਕਾਇਤਕਰਤਾ, ਇਹ ਕਹਿੰਦੇ ਆ ਕਿ ਉਸ ਵੇਲੇ ਕੁਝ ਕਾਂਗਰਸੀਆਂ ਨੇ ਮੇਰੇ ਤੇ ਪਰਚਾ ਕਰਵਾਇਆ ਸੀ, 306 ਦਾ ਇਹਨਾਂ ਤੇ ਪਰਚਾ ਹੋ ਜਾਂਦਾ ਹੈ।
ਜੀ।
ਸ਼ਿਕਾਇਤਕਰਤਾ ਤੇ 306 ਦਾ ਪਰਚਾ ਦਰਜ ਹੋ ਜਾਂਦਾ ਹੈ।
106 ਦਾ ਪਰਚਾ ਹੋ ਜਾਂਦਾ। ਜੀ।
ਇਹ ਕਹਿੰਦੇ ਜੀ ਬਾਅਦ ਚ ਉਹ ਕੰਪਰੋਮਾਈਜ਼ ਹੋ ਗਿਆ ਸੀਗਾ। ਯਾਨੀ ਇਸ ਤਰ੍ਹਾਂ ਇਹ ਕੰਮ ਚੱਲਦਾ ਚੱਲਦਾ ਕੱਲ ਇੱਕ ਵਾਰੀ ਫੇਰ ਇਸ ਥਾਂ ਤੇ ਆ ਕੇ ਰੌਚਕ ਬਣ ਗਿਆ ਕਿ SGPC ਇੰਨੇ ਸਾਲਾਂ ਬਾਅਦ ਕੋਰਟ 'ਚ ਚਲੇ ਜਾਂਦੀ ਹੈ ਕਿ ਜਿਹੜਾ ਉਹ ਫੈਸਲਾ ਹੈ ਕੈਂਸਲੇਸ਼ਨ ਰਿਪੋਰਟ ਪ੍ਰਵਾਨ ਕਰਨ ਦਾ, ਉਹਨੂੰ ਰਿਵਾਈਜ਼ ਕੀਤਾ ਜਾਵੇ, ਰਿਵੀਜ਼ਨ ਕੀਤੀ ਜਾਵੇ ਜਾਂ ਕਹਿ ਲਓ ਕਿ ਨਜ਼ਰਸਾਨੀ ਉਹਦੀ ਹੋਵੇ।
ਹੂੰ। ਜੀ। ਹਾਂਜੀ। ਹੂੰ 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 ਜੀ।
ਹੁਣ ਇਹ ਵਾਕਿਆ ਰਜਿੰਦਰ ਸਿੰਘ ਸਿੱਧੂ ਕਹਿੰਦੇ ਕਿ ਜੀ ਮੈਂ ਤੇ ਆਪ ਹੈਰਾਨ ਆ ਕਿ ਜਦੋਂ ਮੈਂ ਆਲਰੇਡੀ ਪਾਰਟੀ ਆ, ਇਹ ਪਟੀਸ਼ਨ ਜਿਹੜੀ ਚੱਲ ਰਹੀ ਆ ਕਈ ਸਾਲਾਂ ਤੋਂ, ਕਹਿੰਦੇ ਕਿ ਜੀ ਸੁਣਵਾਈ ਸੁਣੂਈ ਉੱਥੇ ਕੁਛ ਨਹੀਂ ਹੁੰਦੀ, ਤਰੀਕ ਦਰ ਤਰੀਕ, ਤਰੀਕ ਦਰ ਤਰੀਕ, ਉਹ ਜਿਵੇਂ ਤਰੀਕ ਪੇ ਤਾਰੀਖ, ਸੰਨੀ ਦਿਓਲ ਜਿਵੇਂ ਕਹਿੰਦਾ ਸੀ ਦਾਮਨੀ ਫਿਲਮ 'ਚ, ਤੇ ਤਾਰੀਖ ਪੇ ਤਾਰੀਖ, ਤਾਰੀਖ ਪੇ ਤਾਰੀਖ ਚੱਲੀ ਜਾਂਦੀ ਆ।
ਹੂੰ। ਜੀ। ਹਾਂਜੀ, ਤਾਰੀਖ ਪੇ ਤਾਰੀਖ, ਬਿਲਕੁਲ।
ਉਹ ਕਹਿੰਦੇ ਜੀ ਇਹ ਪਟੀਸ਼ਨ ਬੇਸਿਕਲੀ ਹਰਦੀਪ ਸਿੰਘ ਮਹਿਰਾਜ ਹੈਗੇ ਨੇ, ਲੱਖਾ ਸਿਧਾਣਾ ਉਹਨਾਂ ਦਾ ਸਾਥ ਲੈ ਕੇ ਹੀ ਆ ਨਵੀਂ ਪਾਰੀ ਸ਼ੁਰੂ ਕਰਦੇ ਆ।
ਜੀ। ਹੂੰ ਹੂੰ ਹੂੰ
ਇਹ ਤੁਹਾਡੇ ਚੋਂ ਬਹੁਤ ਘੱਟ ਬੰਦਿਆਂ ਨੂੰ ਪਤਾ ਹੋਏਗਾ ਕਿ ਬਾਬਾ ਹਰਦੀਪ ਸਿੰਘ ਮਹਿਰਾਜ ਸੀ ਜਿਨ੍ਹਾਂ ਨੇ ਲੱਖਾ ਸਿਧਾਣਾ ਕਹਿ ਲਓ ਕਿ ਲਿਆਂਦਾ ਸੀਗਾ, ਇਹਨਾਂ ਦੇ ਨਾਲ ਆਏ ਸੀ, ਮਤਲਬ ਕਿ ਖਾਸ ਤੌਰ ਤੇ ਜਦੋਂ ਅੰਗਰੇਜ਼ੀ ਵਾਲੇ ਬੋਰਡਾਂ ਤੇ ਕਾਲਕ ਫੇਰਨ ਵਾਲਾ ਕੰਮ ਸਟਾਰਟ ਹੋਇਆ ਸੀ।
ਜੀ। ਹੂੰ ਹੂੰ ਜੀ। ਜੀ।
ਹੁਣ ਸਾਨੂੰ ਇਹ ਸਾਰੇ ਨਾਂ ਯਾਦ ਰਹਿੰਦੇ ਆ।
ਜੀ।
ਤਾਂ ਗੱਲ ਇਹ ਆ ਕਿ ਇਹ ਗਏ ਸਨ ਬਾਬਾ ਜੀ ਪਟੀਸ਼ਨ ਲੈ ਕੇ, ਪਰ ਫੇਰ ਬਾਅਦ ਦੇ ਵਿੱਚ ਉਹ ਪਟੀਸ਼ਨ ਪ੍ਰਵਾਨ ਹੋਣ ਵਾਸਤੇ ਸ਼ਿਕਾਇਤਕਰਤਾ ਦੀ ਧਿਰ ਜ਼ਰੂਰੀ ਸੀ, ਤਾਂ ਫਿਰ ਇਹ ਜਾਂਦੇ ਆ।
ਹੂੰ ਜੀ। ਹੂੰ
ਤਾਂ ਇਹਨਾਂ ਦੇ ਕਹਿਣ ਦਾ ਮਤਲਬ ਇਹੋ ਆ ਕਿ ਬਈ ਮੈਂ ਤੇ ਖੁਦ ਹੈਰਾਨ ਹੈ ਕਿ SGPC, ਹੁਣ SGPC ਵਾਲੇ ਕਹਿੰਦੇ ਕਿ ਨਹੀਂ ਨਹੀਂ ਨਹੀਂ, SGPC ਤੇ ਪੈਰਵਾਈ ਕਰ ਰਹੀ ਸੀ, ਹੁਣ ਬਈ ਅਸੀਂ ਫੈਸਲਾ ਕੀਤਾ ਕਿ High Court 'ਚ ਚੈਲੰਜ ਕਰੀਏ।
ਜੀ। ਹੂੰ
ਹੁਣ ਕਿਸ ਡੇਟ ਤੋਂ ਕਾਰਵਾਈ ਕਰ ਰਹੀ ਸੀ, ਪੈਰਵਾਈ ਕਰ ਰਹੀ ਸੀ, ਉਹ ਦੱਸ ਨਹੀਂ ਰਹੇ ਕਿ ਕਿੱਥੇ ਗੱਲਾਂ 12 ਦੀਆਂ, ਕਿੱਥੇ 12 ਸਾਲ ਬਾਅਦ ਦੀਆਂ।
ਜੀ, ਬਿਲਕੁਲ ਬਿਲਕੁਲ। ਹੂੰ
ਕੀ ਇਹ ਸੁਖਬੀਰ ਸਿੰਘ ਬਾਦਲ ਨੂੰ ਰਾਹਤ ਦਿਵਾਉਣ ਵਾਸਤੇ ਹੈ, ਅਕਾਲੀ ਦਲ ਨੂੰ ਰਾਹਤ ਦਿਵਾਉਣ ਵਾਸਤੇ ਹੈ?
ਕਿਤੇ ਉਹ ਬੰਦਾ ਵੀ ਤਾਂ ਇੰਨਾ ਟਾਈਮ ਵਿੱਚ ਜ਼ੋਰ ਲਾਉਂਦਾ ਰਿਹਾ ਹਨਾ।
ਕਿਉਂਕਿ ਗਾਂਹ ਸੁਖਬੀਰ ਸਿੰਘ ਬਾਦਲ ਦੇ ਸਿਆਸੀ ਕੈਰੀਅਰ ਦਾ ਫੈਸਲਾ ਹੋਣਾ ਹੈ ਸਭ।
ਹੂੰ ਜੀ ਜੀ ਜੀ
ਤਾਂ ਇਸ ਪੱਖ ਤੋਂ ਸਵਾਲ ਹੋ ਰਿਹਾ ਕਿ ਅਚਨਚੇਤੀ ਇਸ ਕੇਸ ਦੀ SGPC ਨੇ ਪੈਰਵਾਈ ਕਰ ਦੇਣੀ। ਦੇਖੋ ਸਾਹਿਬ, ਬੜਾ ਇੱਕ ਬੇਸਿਕ ਸਵਾਲ ਹੈ, ਜੇ ਕੈਂਸਲੇਸ਼ਨ ਨੂੰ SGPC ਗਲਤ ਮੰਨਦੀ ਹੈ ਕਿ ਉਸ ਵੇਲੇ ਕੈਂਸਲੇਸ਼ਨ ਰਿਪੋਰਟ ਜੇ ਗਲਤ ਮੰਨਦੀ ਤਦੇ ਹੀ ਚੈਲੰਜ ਕਰਨ ਗਏ ਨਾ।
ਜੀ। ਤਦ ਹੀ ਇਹਨਾਂ ਨੇ ਚੈਲੰਜ ਕੀਤਾ, ਬਿਲਕੁਲ।
ਤੁਸੀਂ ਮੈਨੂੰ ਇਹ ਦੱਸੋ ਕਿ ਜੇ ਗਲਤ ਮੰਨਦੀ ਹੈ ਤਾਂ ਫਿਰ SGPC ਵੀ ਤੇ ਉਸ ਵੇਲੇ ਗਲਤ ਹੀ ਹੈ ਨਾ ਕਿ ਉਹ ਚੁੱਪ ਕਰ ਰਹੀ ਜਦੋਂ ਇਹ ਸਾਰਾ ਕੁਝ ਚੱਲ ਰਿਹਾ ਸੀ।
ਹੂੰ ਚੱਲ ਰਿਹਾ ਸੀ, ਬਿਲਕੁਲ।
ਹੁਣ ਜਾਂ ਤੇ ਇਹ ਦੱਸ ਦਿਓ ਕਿ ਕੀ ਤੁਸੀਂ 12 ਸਾਲ ਪਹਿਲਾਂ ਹੀ ਚਲੇ ਗਏ ਸੀ ਕੋਰਟ ਦੇ ਵਿੱਚ, High Court 'ਚ, ਜਾਂ ਰਜਿੰਦਰ ਸਿੰਘ ਸਿੱਧੂ ਤੋਂ ਪਹਿਲਾਂ ਹੀ ਚਲੇ ਗਏ ਸੀਗੇ?
ਆ ਬਿਲਕੁਲ ਜੀ।
ਇਹ ਬੜੀ ਇੱਕ ਕਹਿ ਲਓ ਕਿ ਹੈਰਾਨੀਜਨਕ ਗੱਲ ਹੈ ਨਾ ਬਿਲਕੁਲ ਕਿ ਹੁਣ ਜਾ ਰਹੇ ਹੋ।
ਇਹ ਵੀ ਹੈ, ਜੇ ਉਦੋਂ ਨਹੀਂ ਗਏ ਤੇ ਫਿਰ ਉਹਦਾ ਵੀ ਸਾਥ ਨਹੀਂ ਦਿੱਤਾ, ਇਹ ਵੀ ਹੈ।
ਇਹਦਾ ਮਤਲਬ ਹੈ ਕਿ ਅੱਜ SGPC ਨੂੰ ਇਹ ਕਦਮ ਸਹੀ ਲੱਗਦਾ, ਇਹਦਾ ਮਤਲਬ ਕਿ ਜਿਨ੍ਹਾਂ ਨੇ ਕੀਤਾ, ਜਿਨ੍ਹਾਂ ਦੇ ਰਾਜ 'ਚ ਹੋਇਆ, ਜਿਹੜੇ ਕਿ ਹੁਣ ਗਲਤੀ ਮੰਨ ਵੀ ਰਹੇ ਆ ਕਿ ਉਸ ਵੇਲੇ ਗਲਤ ਸੀ, ਤਾਂ ਤੁਸੀਂ ਚੁੱਪ ਕਰ ਗਏ, ਤਾਂ ਫਿਰ ਗਲਤੀ ਤਾਂ ਤੁਹਾਡੀ ਵੀ ਹੈ ਨਾ ਸਾਹਿਬ।
ਜੀ। ਹੂੰ ਜੀ, ਬਿਲਕੁਲ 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 ਜੀ। ਇੱਧਰ ਯਸ਼ਪਾਲ ਜੀ ਕਹਿ ਰਹੇ ਨੇ ਕਿ ਮਿੰਟੂ ਜੀ, ਮਾਨ ਸਰਕਾਰ ਹੁਣ ਈਟੀ ਟੀਚਰਸ ਨੂੰ ਵੀ ਫਿਨਲੈਂਡ ਭੇਜ ਰਹੀ ਹੈ ਪੜ੍ਹਾਉਣਾ ਸਿਖਾਉਣ ਲਈ। ਬਿਲਕੁਲ, ਸੁਣਨ ਚਾਹੀਏ ਗੱਲ ਕਿ ਉਹਨਾਂ ਨੂੰ ਵੀ ਫਿਨਲੈਂਡ ਭੇਜ ਰਹੇ ਆ ਜੀ, ਕਹਿੰਦੇ ਉੱਥੋਂ ਪੜ੍ਹਾਉਣਾ ਸਿੱਖ ਕੇ ਆਓ ਤੁਸੀਂ।
ਅੱਛਾ ਜੀ,
ਜਸਵੀਰ ਜੀ ਪਿੰਡ ਲੈਂਡ ਵਾਲੇ ਜੀ, ਹਾਂਜੀ ਬਿਲਕੁਲ, 15 ਜਿਹੜਾ ਅਕਤੂਬਰ ਦਾ ਇਹ ਡੇਟ ਵਾਲਾ ਜਿਹੜਾ ਨੋਟੀਫਿਕੇਸ਼ਨ ਕਹਿ ਰਿਹਾ ਵੀ 27 ਨੂੰ ਆ ਜਾਣਾ, ਪਰ ਤਰੀਕ ਉਹਨਾਂ ਨੇ ਕਹਿ ਦਿੱਤੀ ਹੈ ਕਿ ਭਾਈ ਹੋਣੀ ਹੈ ਇਹ। ਗੁਰਵਿੰਦਰ ਜੀ ਕਹਿ ਰਹੇ ਕਿ ਲੱਖੇ ਦੇ ਸੰਘਰਸ਼ ਦਾ ਥੰਮ ਹੈ ਹਰਦੀਪ ਸਿੰਘ ਮਹਿਰਾਜ।
ਹਾਂਜੀ, ਇਹ ਜਿਨ੍ਹਾਂ ਨੂੰ ਪੁਰਾਣਾ ਨੂੰ ਪਤਾ ਹੈ ਨਾ, ਉਹਨਾਂ ਨੂੰ ਪਤਾ ਕਿ ਲੱਖਾ ਸਿੰਘ ਸਿਧਾਣਾ, ਜੇ ਲੱਖਾ ਸਿੰਘ ਸਿਧਾਣਾ ਬਣਿਆ ਨਾ ਪੁਰਾਣੇ ਜੀਵਨ ਚੋਂ ਨਿਕਲ ਕੇ, ਤਾਂ ਉਹਦੇ ਚ ਬਾਬਾ ਹਰਦੀਪ ਸਿੰਘ ਮਹਿਰਾਜ ਦਾ ਬਹੁਤ ਵੱਡਾ ਹੱਥ ਸੀਗਾ।
ਬਿਲਕੁਲ। ਹੂੰ
ਤੇ ਇਸ ਪਟੀਸ਼ਨ ਨੂੰ ਵੀ ਕਹਿ ਲੋ ਕਿ ਲਿਜਾਣ ਚ ਉੱਥੋਂ ਤੱਕ ਬਹੁਤ, ਜਿਹੜੇ ਇਸ ਤਰ੍ਹਾਂ ਦੇ ਬੰਦੇ ਹੁੰਦੇ ਉਹਨਾਂ ਨੂੰ ਕੋਈ ਫੇਮ ਫੂਮ ਨਾਲ ਨਹੀਂ ਹੁੰਦਾ ਸਾਹਿਬ।
ਜੀ ਜੀ ਬਿਲਕੁਲ
ਜਿਹੜੇ ਇਸ ਤਰ੍ਹਾਂ ਦੇ ਬੰਦੇ ਹੁੰਦੇ ਉਹਨੂੰ ਪਰਦੇ ਦੇ ਪਿੱਛੇ ਰਹਿ ਕੇ ਕਹਿ ਲੋ ਕਿ ਬਹੁਤ ਕੁਝ ਕਰਦੇ ਆ।
ਜੀ, ਬਿਲਕੁਲ ਬਿਲਕੁਲ ਬਿਲਕੁਲ। ਪਿੱਛੇ ਵਾਲੀਆਂ ਤਾਕਤਾਂ ਵੀ ਬਹੁਤ ਜਿਹੜੀਆਂ ਮਜ਼ਬੂਤ ਤਾਕਤਾਂ ਹੁੰਦੀਆਂ ਨੇ ਜੀ।
ਹਾਂ, ਫਿਲਮ ਦਾ ਡਾਇਰੈਕਟਰ ਤਾਂ ਪਰਦੇ ਤੇ ਨਹੀਂ ਆਉਂਦਾ ਨਾ, ਪਰ ਫਿਲਮ ਸਾਰੀ ਉਹਦੀ ਬੁਣੀ ਹੁੰਦੀ ਹੈ।
ਬਿਲਕੁਲ ਸਾਹਿਬ, ਉਹਦੀ ਬੁਣੀ ਹੁੰਦੀ ਹੈ ਸੱਚਮੁੱਚ।
ਐਕਟਰ ਚੋਂ ਐਕਟਰ ਕੱਢਣਾ ਉਹਦਾ ਕੰਮ ਹੁੰਦਾ ਹੈ, ਉਹਦਾ ਚੈਲੰਜ ਹੁੰਦਾ ਹੈ।
ਹੂੰ ਜੀ ਬਿਲਕੁਲ।
ਇਹਦੇ 'ਚ ਗੁਰਵਿੰਦਰ ਸਿੰਘ ਕਹਿ ਰਹੇ ਕਿ ਐਡਵੋਕੇਟ ਜਸਪਾਲ ਸਿੰਘ ਮੰਝਪੁਰ ਵੀ ਕਹਿੰਦੇ ਪਟੀਸ਼ਨਰ ਹੈ ਇਹਦੇ ਵਿੱਚ।
ਹਾਂਜੀ ਜੀ, ਉਹ ਉਹਨਾਂ ਦੇ ਥਰੂ ਹੀ ਗਈ ਹੋਏਗੀ ਨਾ, ਸ਼ਾਇਦ ਹੋ ਸਕਦਾ ਐਡਵੋਕੇਟ ਹੋਣ ਜਾਂ ਪਟੀਸ਼ਨ ਕਰਤਾ ਹੋਣ, ਪਰ ਸ਼ਿਕਾਇਤ ਕਰਤਾ ਬਾਅਦ ਚ ਗਏ ਸੀਗੇ, ਇਹਨਾਂ ਨੂੰ ਖੜਿਆ ਗਿਆ ਸੀਗਾ।
ਜੀ ਜੀ।
ਬਿਲਕੁਲ ਇਹ ਦੋਨੇ ਨਾਮ ਨੇ, ਜਸਪਾਲ ਸਿੰਘ ਮੰਝਪੁਰਾ ਤੇ ਬਾਬਾ ਹਰਦੀਪ ਸਿੰਘ ਮਹਿਰਾਜ। ਤੇ ਸ਼ਿਕਾਇਤਕਰਤਾ ਨੂੰ ਬਾਅਦ ਚ ਸ਼ਾਮਲ ਕੀਤਾ ਗਿਆ ਕਿਉਂਕਿ ਸ਼ਿਕਾਇਤਕਰਤਾ ਦੀ ਮੌਜੂਦਗੀ ਬਹੁਤ ਜ਼ਰੂਰੀ ਹੁੰਦੀ ਹੈ ਨਾ ਸਾਹਿਬ।
ਬਿਲਕੁਲ ਜ਼ਰੂਰੀ ਹੈ ਜੀ। ਜੀ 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 ਜੀ, ਸ਼ੁਕਰੀਆ ਜੀ ਸਾਰਿਆਂ ਦਾ, ਧੰਨਵਾਦ। ਸਤਿੰਦਰ ਜੀ ਕਹਿ ਰਹੇ ਨੇ ਕਿ ਅੰਮ੍ਰਿਤਪਾਲ ਮਹਿਰੋਂ ਵਾਲੀ ਕੋਈ ਨਿਊਜ਼ ਤੇ ਅਪਡੇਟ ਹੈ ਕੋਈ?
ਨਹੀਂ ਸਰ, ਸਾਡੇ ਕੋਲ ਕੋਈ ਲੇਟੈਸਟ ਅਪਡੇਟ ਤੇ ਹੈ ਨਹੀਂ ਜੀ ਸਰ।
ਸਾਡੇ ਕੋਲੇ ਨਹੀਂ ਹੈ ਜੀ।